ਮੈਂ ਘਰੇ ਤਾਂ ਕਿਸੇ ਨੂੰ ਨਹੀਂ ਦੱਸ ਕੇ ਗਿਆ ਸੀਗਾ। ਜਦੋਂ ਮੈਂ ਉੱਥੇ ਲੁਧਿਆਣੇ ਸਿਲੈਕਟ ਹੋਇਆ 3 ਮਈ ਨੂੰ। ਬਚਪਨ ਤੋਂ ਹੀ ਸ਼ੌਕ ਸੀਗਾ। ਜਦੋਂ ਮੈਂ 7 ਸਾਲਾਂ ਦਾ ਹੋਇਆ, ਉਦੋਂ ਮੈਂ ਪ੍ਰੈਕਟਿਸ ਕਰਨ ਲੱਗ ਗਿਆ ਸੀਗਾ ਘਰੇ। ਜਿਵੇਂ ਜਿਵੇਂ ਮੇਰੀ ਉਮਰ ਵੱਧਦੀ ਰਹੀ, ਵੱਧਦੀ ਰਹੀ, ਉੱਦਾਂ ਉੱਦਾਂ ਮੈਂ
ਵਿਸ਼ਾਲ ਜੀ, ਕਿਸ ਤਰ੍ਹਾਂ ਦਾ ਕੰਪੀਟੀਸ਼ਨ ਸੀ ਤੇ ਕਿਹੜੇ ਸਥਾਨ ਤੇ ਆਏ?
ਬਹੁਤ ਅੱਛਾ ਕੰਪੀਟੀਸ਼ਨ ਸੀਗਾ ਜੀ, Dance punjabi Dance। ਇਹ ਆਪਣੇ ਪੰਜਾਬ 'ਚ ਪਹਿਲੀ ਵਾਰ ਹੋਇਆ ਕੰਪੀਟੀਸ਼ਨ। ਰਿਐਲਿਟੀ ਸ਼ੋਅ ਸੀਗਾ, ਬਹੁਤ ਅੱਛਾ ਸੀਗਾ।
ਕਿੰਨੇ ਬੰਦਿਆਂ ਨੇ ਹਿੱਸਾ ਲਿਆ?
ਹਜ਼ਾਰਾਂ ਦੀ ਗਿਣਤੀ ਸੀਗੀ, ਮਤਲਬ ਕੋਈ ਗਿਣਤੀ ਨਹੀਂ ਹੈਗੀ, ਜਿਸ 'ਚ ਅਸੀਂ 24 ਜਣੇ ਸਿਲੈਕਟ ਹੋ ਕੇ ਅੱਗੇ ਗਏ ਸੀ।
ਜਦੋਂ ਘਰੋਂ ਤੁਰੇ ਹੋਵੋਗੇ, ਕਿਸੇ ਨੂੰ ਦੱਸ ਕੇ ਗਏ ਸੀ ਕਿ ਮੈਂ ਕੰਪੀਟੀਸ਼ਨ ਹਿੱਸਾ ਲੈਣ ਜਾ ਰਿਹਾ?
ਮੈਂ ਘਰੇ ਤਾਂ ਕਿਸੇ ਨੂੰ ਨਹੀਂ ਦੱਸ ਕੇ ਗਿਆ ਸੀਗਾ। ਜਦੋਂ ਮੈਂ ਉੱਥੇ ਲੁਧਿਆਣੇ ਸਿਲੈਕਟ ਹੋਇਆ 3 ਮਈ ਨੂੰ ਫਸਟ ਰਾਊਂਡ ਦੇ ਵਿੱਚ, ਉਦੋਂ ਹੀ ਮੈਂ ਘਰੇ ਦੱਸਿਆ ਕਿ ਮੈਂ ਸਿਲੈਕਟ ਹੋ ਗਿਆ, ਤਾਂ ਬਹੁਤ ਖੁਸ਼ੀ ਹੋਈ ਘਰਦਿਆਂ ਨੂੰ।
ਕਦੋਂ ਤੋਂ ਸ਼ੌਂਕ ਸੀ Dance ਕਰਨ ਦਾ?
ਇਹ ਮੇਰਾ ਬਚਪਨ ਤੋਂ ਹੀ ਸ਼ੌਕ ਸੀਗਾ। ਜਦੋਂ ਮੈਂ 7 ਸਾਲਾਂ ਦਾ ਹੋਇਆ, ਉਦੋਂ ਮੈਂ ਪ੍ਰੈਕਟਿਸ ਕਰਨ ਲੱਗ ਗਿਆ ਸੀਗਾ ਘਰੇ। ਜਿਵੇਂ ਜਿਵੇਂ ਮੇਰੀ ਉਮਰ ਵੱਧਦੀ ਰਹੀ, ਵੱਧਦੀ ਰਹੀ, ਉੱਦਾਂ ਉੱਦਾਂ ਮੈਂ ਪ੍ਰੈਕਟਿਸ ਕਰਨੀ ਹੋਰ ਵੀ ਸ਼ੁਰੂ ਕਰ ਦਿੱਤੀ। ਫਿਰ ਮੈਂ ਸਿੱਖਣ ਵੀ ਗਿਆ, ਸਿਖਾਉਂਦਾ ਵੀ ਸੀਗਾ। ਸਕੂਲਾਂ 'ਚ ਐਨੂਅਲ ਫੰਕਸ਼ਨ ਬਹੁਤ ਕਰਵਾਏ।
ਕਿੱਥੋਂ ਜ਼ਿਆਦਾ ਸਿੱਖਿਆ?
ਇਹ ਮੈਂ ਵਰਕਸ਼ਾਪ ਲਿੱਤੀਆਂ, ਬਹੁਤ ਸਟਰਗਲ ਕੀਤਾ। ਟਰੈਵਲਰ ਕੀ ਤਰ੍ਹਾਂ ਵਰਕਸ਼ਾਪ ਲੈ ਕੇ ਮੈਂ ਇੰਨਾ ਕੁਛ ਸਿੱਖਿਆ, ਕੁਛ ਮੈਂਨੇ ਖੁਦ ਵੀ ਪ੍ਰੈਕਟਿਸ ਕੀਤੀ, ਬਹੁਤ ਮਿਹਨਤ ਕੀਤੀ ਹੈ।
ਕੀ ਕੰਮ ਕਰਦੇ ਹੋ?
ਮੈਂ ਸਕੂਲ 'ਚ ਜੋਬ ਕਰਦਾ ਜੀ, ਔਗਜ਼ੀਲੀਅਮ ਇੰਟਰਨੈਸ਼ਨਲ ਸਕੂਲ 'ਚ।
ਫਿਰ ਕਿਵੇਂ ਟਾਈਮ ਕੱਢਦੇ ਸੀਗੇ ਵੀ ਘਰ-ਬਾਰ ਵੀ ਦੇਖਣਾ ਗਾ, ਜੋਬ ਵੀ ਦੇਖਣੀ ਹੈ, ਪਰਿਵਾਰ ਵੀ ਦੇਖਣਾ ਗਾ?
ਇਹ ਮੈਂ ਰਾਤ ਨੂੰ ਹੀ ਟਾਈਮ ਕੱਢਦਾ ਸੀਗਾ ਜੀ ਜ਼ਿਆਦਾਤਰ ਆਪਣੀ ਪ੍ਰੈਕਟਿਸ ਲਈ।
ਕਿਸ ਦੀ ਸਪੋਰਟ ਜ਼ਿਆਦਾ ਰਹੀ?
ਹਾਂਜੀ।
ਸਪੋਰਟ ਕਿਹਦੀ ਜ਼ਿਆਦਾ ਰਹੀ?
ਸਪੋਰਟ ਤਾਂ ਮੰਮੀ ਡੈਡੀ ਦੀ ਬਹੁਤ ਰਹੀ, ਮਤਲਬ ਕਿ ਪੂਰੀ ਫੈਮਿਲੀ ਸਪੋਰਟ ਕਰਦੀ ਸੀਗੀ, ਸ਼ੁਰੂ ਤੋਂ ਹੀ ਸਪੋਰਟ ਕਰਦੇ ਨੇ।
ਕਦੇ ਕਿਹਾ ਨਹੀਂ ਘਰਦਿਆਂ ਨੇ ਵੀ Dance ਛੱਡੋ ਭਰਾ, ਕੋਈ ਕੰਮ ਕਾਰ ਕਰ ਲਓ, ਕੋਈ ਹੱਥੀਂ ਕੰਮ ਕਰ ਲਓ?
ਕਿਹਾ ਸੀਗਾ ਡੈਡੀ ਨੇ ਜਦੋਂ ਮੈਂ ਛੋਟਾ ਸੀਗਾ ਕਿ ਬਾਕਸਿੰਗ ਕਰ ਲੈ, ਕਿਤੇ ਅਫਸਰ ਲੱਗ ਜਾਏਗਾ ਵੱਡਾ ਹੋ ਕੇ, ਪਰ ਮੰਮੀ ਨੇ ਮੇਰੇ ਨਾਲ ਬਹੁਤ ਸਾਥ ਦਿੱਤਾ ਮੰਮੀ ਨੇ।
ਤੇ ਉਸ ਤੋਂ ਬਾਅਦ ਫਾਦਰ ਸਾਹਿਬ ਦਾ ਫਿਰ ਕਿਵੇਂ ਸਾਥ?
ਬਸ ਅੱਗੇ ਅੱਗੇ ਮੈਂ ਕੰਪੀਟੀਸ਼ਨ ਕਰਦਾ ਰਿਹਾ ਜੀ, ਉਹਦੇ ਵਿੱਚ ਮੈਂ ਫਸਟ ਆਉਂਦਾ ਰਿਹਾ, ਕਾਫੀ ਕੰਪੀਟੀਸ਼ਨ ਲੜੇ ਮੈਂ, ਤਾਂ ਉੱਦਾਂ ਉੱਦਾਂ ਡੈਡੀ ਵੀ ਸਪੋਰਟ ਕਰਨ ਲੱਗ ਗਏ।
ਡੈਡੀ ਦਾ ਕੀ ਸੁਪਨਾ ਸੀ, ਕੀ ਕਿਹਾ ਉਹਨਾਂ ਨੇ, ਟੀਵੀ ਦੇਖਣਾ?
ਉਹਨਾਂ ਦਾ ਇਹੀ ਸੁਪਨਾ ਸੀ ਕਿ ਮੈਂ ਹੁਣ ਤੈਨੂੰ ਟੀਵੀ 'ਤੇ ਦੇਖਣਾ ਚਾਹੁੰਦਾ। ਕਿ ਹਾਂਜੀ, ਫਿਰ ਮੈਂ ਆਡੀਸ਼ਨ ਦਿੱਤੇ ਕੁਛ, ਫਿਰ ਮੈਂ ਅੱਗੇ ਗਿਆ, ਉਹਨਾਂ ਦਾ ਸੁਪਨਾ ਪੂਰਾ ਹੋਇਆ।
ਫਿਰ ਸੁਪਨਾ ਪੂਰਾ ਹੋਇਆ। ਕਿਹਦੇ ਨਾਲ ਮੈਚ ਫਸਵਾਂ ਲੱਗਿਆ ਵੀ ਇਹਦੇ ਨਾਲ ਆਪਣੀ ਕੰਪੀਟੀਸ਼ਨ ਹੈਗਾ?
ਮਤਲਬ ਸਾਰਿਆਂ ਨਾਲ ਹੀ ਸੀਗਾ ਜੀ, ਸਾਰੇ ਵਧੀਆ ਕਰਦੇ ਸੀ।
ਕਿੰਨੇ ਬੰਦੇ ਸੀ ਲਾਸਟ ਤੇ?
ਲਾਸਟ 'ਤੇ ਅਸੀਂ ਟੋਪ 5 ਰਹਿ ਗਏ ਸੀਗੇ। ਟੋਪ 5 ਵੀ ਬਹੁਤ ਅੱਛਾ ਕਰਦੇ ਸੀਗੇ ਟੋਪ 5।
ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਨਸ਼ਿਆਂ ਵੱਲ ਪੈ ਜਾਂਦੇ ਨੇ, ਕੋਈ ਉਹਨਾਂ ਦਾ ਸੁਪਨਾ ਹੁੰਦਾ ਨਹੀਂ ਪੂਰਾ ਹੁੰਦਾ?
ਮੈਂ ਇਹ ਕਹਿਣਾ ਚਾਹੂੰਗਾ ਕਿ ਅੱਜ ਕੱਲ੍ਹ ਨਸ਼ਾ ਬਹੁਤ ਚੱਲ ਰਿਹਾ, ਕਿ ਆਪਣੇ ਨਸ਼ਿਆਂ ਤੋਂ ਦੂਰ ਰਹੋ, ਕਿ ਆਪਣੀ ਕੋਈ ਵੀ ਐਕਟੀਵਿਟੀ ਇੱਕ ਨਾਲ ਲੈ ਕੇ ਚੱਲੋ, ਘਰਦੇ ਵੀ ਸਪੋਰਟ ਕਰਨਗੇ, ਬਹੁਤ ਅੱਗੇ ਤੱਕ ਜਾਓਗੇ।
ਜਦੋਂ ਸੰਗਰੂਰ ਆਏ ਹੋ, ਕੰਪੀਟੀਸ਼ਨ ਜਿੱਤ ਗਏ, ਮੁਹੱਲੇ ਵਾਸੀ ਵੱਲੋਂ ਕਿਹੋ ਜਿਹਾ ਸਵਾਗਤ ਕੀਤਾ ਗਿਆ?
ਜਦੋਂ ਮੈਂ ਸੰਗਰੂਰ ਆਇਆ, ਮੈਨੂੰ ਪਤਾ ਨਹੀਂ ਸੀ ਕਿ ਇੰਨਾ ਅੱਛਾ ਸਵਾਗਤ ਕਰਨਗੇ ਮੇਰਾ। ਮਤਲਬ ਕਿ ਜਦੋਂ ਮੈਂ ਸੰਗਰੂਰ ਆਇਆ, ਉਹਨਾਂ ਨੇ ਜੀਪ ਸਜਾਈ ਹੋਈ, ਫੁੱਲ ਲਾਏ ਹੋਏ, ਪੋਸਟਰ ਲਾਏ ਹੋਏ ਮੇਰੇ, ਤਾਂ ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ, ਬਹੁਤ ਅੱਛਾ welcome ਕੀਤਾ ਉਹਨਾਂ।
ਜਦੋਂ ਰਾਊਂਡ ਲਾਇਆ ਗਿਆ ਬਾਜ਼ਾਰ ਵਿੱਚ ਜੀਪ ਤੋਂ ਖੜ੍ਹ ਕੇ, ਲੋਕਾਂ ਵੱਲੋਂ ਕਿਹਾ ਰਿਸਪੌਂਸ ਮਿਲਿਆ?
ਲੋਕਾਂ ਵੱਲੋਂ ਬਹੁਤ ਅੱਛਾ ਰਿਸਪੌਂਸ ਮਿਲਿਆ, ਸਾਰਿਆਂ ਨੇ ਸਨਮਾਨ ਕੀਤਾ ਬਾਜ਼ਾਰ 'ਚ।
ਮੇਰਾ ਨਾਂ ਜੀ ਧੀਰਜ ਕੁਮਾਰ।
ਕੀ ਲੱਗਦਾ ਵਿਸ਼ਾਲ ਜੀ?
ਵਿਸ਼ਾਲ ਦਾ ਡੈਡੀ ਹੈ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਹੈ, ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆਏ ਹਨ, ਕਿਹੋ ਜਿਹਾ ਮਾਹੌਲ ਹੈ ਘਰੇ ਜਾਂ ਰਿਸ਼ਤੇਦਾਰਾਂ ਦੇ ਫੋਨ ਆ ਰਹੇ ਨੇ, ਆਂਢੀ ਗੁਆਂਢੀ ਆ ਰਹੇ ਨੇ?
ਆਂਢੀ ਗੁਆਂਢੀ ਆ ਰਹੇ ਨੇ ਜੀ, ਬਹੁਤ ਵਧੀਆ ਮਾਹੌਲ ਹੈ ਜੀ ਘਰ 'ਚ। ਬਹੁਤ ਵਧੀਆ ਲੱਗਿਆ ਮੈਨੂੰ। Dance punjabi Dance ਮੇਰਾ ਬੇਟਾ ਜਿੱਤ ਕੇ ਆਇਆ ਅਤੇ ਮੇਰਾ ਅਤੇ ਫੈਮਿਲੀ ਦਾ ਨਾਮ ਰੋਸ਼ਨ ਕੀਤਾ, ਆਪਣੇ ਸੰਗਰੂਰ ਸ਼ਹਿਰ ਦਾ ਅਤੇ ਆਪਣੇ ਮੁਹੱਲੇ ਦਾ ਨਾਮ ਰੋਸ਼ਨ ਕੀਤਾ ਜੀ। ਮੈਨੂੰ ਬਹੁਤ ਵਧੀਆ ਲੱਗ ਰਿਹਾ।
ਤੁਹਾਡਾ ਸੁਪਨਾ ਸੀ ਬਾਕਸਰ ਬਣਾਉਣ ਦਾ?
ਹਾਂਜੀ, ਮੈਂ ਇਹਨੂੰ ਕਿਹਾ ਕਰਦਾ ਸੀ, ਮੈਂ ਪਹਿਲਾਂ ਥੋੜ੍ਹੀ ਮੋਟੀ ਪ੍ਰੈਕਟਿਸ ਕਰਦਾ ਸੀ ਜਾ ਕੇ ਗਰਾਊਂਡ 'ਚ, ਤਾਂ ਮੈਂ ਬਾਅਦ 'ਚ ਛੱਡਤੀ ਸੀ, ਬਸ ਘਰ ਦੇ ਹਾਲਾਤ ਹੀ ਐਸੇ ਕੁਛ ਸੀ। ਤਾਂ ਬਾਅਦ 'ਚ ਇਹ ਜਵਾਕ ਵੱਡੇ ਹੋ ਗਏ, ਥੋੜ੍ਹੇ ਜਿਹੇ ਡਾਂਸ ਕਰਨ ਲੱਗਿਆ, 7 ਸਾਲ ਦਾ ਸੀ। ਫਿਰ ਥੋੜ੍ਹਾ ਜਿਹਾ ਹੋਰ ਵੱਡਾ ਹੋਇਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਗੇਮ ਕਰ ਲੈ ਕੋਈ, ਵਧੀਆ ਅਫਸਰ ਲੱਗ ਜਾਏਗਾ ਕੋਈ ਕਿਤੇ। ਮੈਂ ਕਿਹਾ ਸਾਰੇ ਲੱਗੇ ਹੋਏ ਨੇ, ਹੋਰ ਵੀ ਹੁਣ ਤੱਕ ਵੱਡੇ ਵੱਡੇ ਅਫਸਰ ਲੱਗੇ ਜਿਹੜੇ ਪਹਿਲਾਂ ਗੇਮਾਂ ਕਰਦੇ ਹੁੰਦੇ ਸੀ।
ਤਾਂ ਜਦੋਂ ਵਿਸ਼ਾਲ ਜੀ ਨੇ ਕਿਹਾ ਕਿ ਮੈਂ ਡਾਂਸ ਹੀ ਕਰਨਾ ਗਾ, ਫਿਰ ਤੁਸੀਂ ਮੰਨ ਗਏ?
ਹਾਂਜੀ, ਫਿਰ ਮੈਂ ਮੰਨ ਗਿਆ, ਮੈਂ ਕਿਹਾ ਚਲੋ ਜਿਹੜਾ ਕੁਛ ਤੂੰ ਕਰਨਾ ਚਾਹੁੰਦਾ ਬਸ ਵਧੀਆ ਕਰ ਹੁਣ।
ਤਾਂ ਤੁਹਾਨੂੰ ਲੱਗਦਾ ਨਹੀਂ ਕਿ ਜੇ ਕਿਸੇ ਬੱਚੇ ਦੇ ਮਨ 'ਚ ਕੋਈ ਇੱਛਾ ਹੋਵੇ ਕੰਮ ਸਿੱਖਣ ਦੀ ਜਾਂ ਕੋਈ ਡਾਂਸ ਕਰਨ ਦੀ ਜਾਂ ਕੋਈ ਹੋਰ ਕੰਮ ਕਰਨ ਦੀ, ਜਿਵੇਂ ਤੁਸੀਂ ਆਪਣੇ ਬੱਚੇ ਦੀ ਸਪੋਰਟ ਕੀਤੀ ਆ ਬਾਅਦ 'ਚੋਂ, ਤਾਂ ਹਰ ਮਾਂ ਬਾਪ ਨੂੰ ਕਰਨੀ ਚਾਹੀਦੀ ਹੈ, ਤਾਂ ਹੀ ਉਹ ਨਾਮ ਰੋਸ਼ਨ ਕਰ ਪਾਇਆ ਤੁਹਾਡਾ।
ਹਾਂਜੀ। ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ। ਹੁਣ ਮੈਂ ਬਹੁਤ ਵੱਡੇ ਵੱਡੇ ਪਹਿਲਾਂ ਬਹਿ ਕੇ ਘਰੇ ਸ਼ੋਅ ਦੇਖਦਾ ਹੁੰਦਾ ਸੀ।
ਅੱਛਾ।
ਉਹ ਬੱਚਿਆਂ ਨੂੰ ਵੀ ਦੇਖਦਾ ਹੁੰਦਾ ਸੀ ਮੈਂ ਵੀ ਇਹ ਬੱਚਾ ਫਾਈਨਲ 'ਚ ਚਲਾ ਗਿਆ, ਇਹ ਜਿੱਤ ਕੇ ਆਇਆ। ਫਿਰ ਮੈਂ ਇਹਨੂੰ ਕਹਿੰਦਾ ਸੀ ਵੀ ਵਿਸ਼ਾਲ, ਹੁਣ ਤੂੰ ਕਰਦਾ ਤਾਂ ਹੈਗਾ, ਹੁਣ ਵੱਡੇ ਮੰਚ 'ਤੇ ਜਾ ਤੂੰ, ਵੀ ਮੈਂ ਵੀ ਤੈਨੂੰ ਬਹਿ ਕੇ ਟੀਵੀ 'ਤੇ ਦੇਖਾਂ।
ਤੇ ਸ਼ੌਂਕ ਪੂਰਾ ਕਰ।
ਹਾਂਜੀ, ਇਹਨੇ ਮੇਰਾ ਸੁਪਨਾ ਪੂਰਾ ਕਰਤਾ ਜੀ।
ਹੁਣ ਕਿਹੋ ਜਿਹਾ ਮਹਿਸੂਸ ਹੋਇਆ ਜਦੋਂ ਜਿੱਤ ਕੇ ਘਰੇ ਆਏ, ਉਦੋਂ ਮੁਹੱਲੇ ਵਿੱਚ ਕਿਹੋ ਜਿਹਾ ਮਾਹੌਲ ਸੀਗਾ ਉਸ ਟਾਈਮ?
ਹੁਣ ਇਹ ਮੈਨੂੰ ਜਦੋਂ ਇਹ ਜਿੱਤ ਕੇ ਆਇਆ, ਮੁਹੱਲੇ 'ਚ ਬਹੁਤ ਵਧੀਆ ਮਾਹੌਲ ਸੀ ਜੀ। ਸਾਰੇ ਮੈਨੂੰ ਵਧਾਈਆਂ ਦੇ ਰਹੇ ਵੀ ਵਿਸ਼ਾਲ ਫਾਈਨਲ 'ਚ ਜਿੱਤ ਗਿਆ, ਤੈਨੂੰ ਬਹੁਤ ਬਹੁਤ ਵਧਾਈਆਂ ਹੋਣ, ਵੀ ਐ ਆਪਾਂ ਹੁਣ ਉਹਦਾ ਵਧੀਆ welcome ਕਰਾਂਗੇ। ਫਿਰ ਉਹਨਾਂ ਨੇ PTC ਵਾਲਿਆਂ ਨੇ ਬੁਲਾਇਆ, ਮੈਂ ਤਾਂ ਗਿਆ ਹੀ ਨਹੀਂ, ਫਿਰ ਮੈਂ ਤਾਂ ਉਰੇ ਆਪਣੀ ਤਿਆਰੀ ਕਰ ਰਿਹਾ ਸੀ। ਮੇਰੀ ਉਹ ਛੋਟਾ ਬੇਟਾ ਗਿਆ ਅਤੇ ਮੇਰੀ ਮਿਸਿਸ ਗਈ ਉੱਥੇ, ਉਹਨਾਂ ਦਾ ਵਧੀਆ welcome ਕੀਤਾ ਉਹਨਾਂ ਨੇ, ਜੱਜਾਂ ਨੇ ਵੀ ਕੀਤਾ, ਉਹਨਾਂ ਨੇ ਵੀ ਬਹੁਤ ਖੁਸ਼ੀ ਹੋਈ ਉਹਨਾਂ ਨੂੰ ਵੀ ਵਿਸ਼ਾਲ ਦੀ ਫੈਮਿਲੀ ਆਈ ਹੈ, ਅਤੇ ਉਰੇ ਵੀ ਸਾਰਿਆਂ ਨੇ ਬਹੁਤ ਸਪੋਰਟ ਕੀਤੀ ਹੈ ਜੀ।